ਅੱਜ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਾਹਿਬ ਦਾ ਜਨਮ ਦਿਨ ਸੀ। ਇੱਕ ਪਾਸੇ ਜਿੱਥੇ ਅੱਜ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਾਹਿਬ ਕੁਝ ਖੁਸ਼ਾਮਦੀ, ਕੁਝ ਜੀ ਹਜ਼ੂਰੀ ਕਰਨ ਵਾਲੇ, ਕੁਝ ਚਮਚਾਗਿਰੀ ਕਰਨ ਵਾਲੇ ਲੋਕਾਂ ਦੇ ਵਧਾਈਆਂ ਦੇ ਟੋਕਰਿਆਂ ਨਾਲ ਖੁਸ਼ ਹੋ ਰਹੇ ਸੀ, ਉੱਥੇ ਤਿੰਨ ਐਸੀਆਂ ਖਬਰਾਂ ਆਈਆਂ ਜਿਨ੍ਹਾਂ ਨੇ ਸਾਰਾ ਸਵਾਦ ਕਿਰਕਿਰਾ ਕਰ ਦਿੱਤਾ, ਜਿਵੇਂ ਕਿਸੇ ਨੇ ਖਾਣ ਲੱਗਿਆ ਜਲੇਬੀਆਂ ਦੇ ਉੱਪਰ ਰੇਤਾ ਪਾ ਦਿੱਤਾ ਹੋਵੇ। ਖਬਰਾਂ ਵੱਡੀਆਂ ਨੇ ਔਰ ਵੱਡਾ ਸਵਾਲ ਪੈਦਾ ਹੋ ਗਿਆ ਕਿ ਕੀ ਕੱਲ ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੀ ਅਸਤੀਫਾ ਦੇਣਗੇ ਤੇ ਕੀ ਹੁਣ ਜਿਹੜਾ ਕੇਂਦਰ ਸਰਕਾਰ ਦੇ ਵਿੱਚ ਗੱਠਜੋੜ ਹੈ ਉਹ ਟੁੱਟ ਜਾਏਗਾ? ਕਿਉਂਕਿ ਬਹੁਤ ਵੱਡੀ ਖਬਰ ਆ ਰਹੀ ਹੈ ਕਿ ਭਾਜਪਾ ਦੇ ਐਨਡੀਏ ਗੱਠਜੋੜ ਵਾਲੇ ਇੱਕ ਸਰਕਾਰ ਦੇ ਅੱਠ ਮੰਤਰੀਆਂ ਨੇ ਇੱਕੋ ਦਮ ਅਸਤੀਫਾ ਦੇ ਦਿੱਤਾ ਹੈ। ਪੂਰੀ ਜਾਣਕਾਰੀ ਤੁਹਾਨੂੰ ਆਪਾਂ ਅੱਗੇ ਦੱਸਦੇ ਹਾਂ। ਪਹਿਲਾਂ ਬੇਨਤੀ ਹੈ, ਜੇ ਅਜੇ ਤੱਕ ਤੁਸੀਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਕਿਰਪਾ ਕਰਕੇ ਸਬਸਕ੍ਰਾਈਬ ਕਰਕੇ ਬੈਲ ਵਾਲਾ ਘੰਟੀ ਵਾਲਾ ਬਟਨ ਦਬਾ ਦਿਓ ਤਾਂ ਕਿ ਤੁਹਾਡੇ ਕੋਲ ਸਭ ਤੋਂ ਵੱਡੇ ਮੁੱਦਿਆਂ ਦੀ ਠੀਕ ਤੇ ਸਹੀ ਜਾਣਕਾਰੀ ਦੇ ਨੋਟੀਫਿਕੇਸ਼ਨ ਪਹੁੰਚਦੇ ਰਹਿਣ। ਖਬਰ ਮਿੱਤਰੋ ਇਹ ਹੈ ਕਿ ਮੋਦੀ ਸਾਹਿਬ ਪਚੱਤਰ ਸਾਲ ਦੇ ਹੋ ਗਏ ਨੇ ਔਰ ਸਭ ਤੋਂ ਵੱਡਾ ਸਵਾਲ ਇਹ ਕਿ ਕੀ ਕੱਲ ਨੂੰ ਹੁਣ ਉਹ ਅਸਤੀਫਾ ਦੇਣਗੇ? ਪਹਿਲਾ ਸਵਾਲ ਤਾਂ ਇਸ ਕਰਕੇ ਕਿਉਂਕਿ ਪਿਛਲੇ ਦਿਨੀ ਜਿਹੜੇ ਆਰਐਸਐਸ ਦੇ ਮੁਖੀ ਨੇ ਮੋਹਨ ਭਾਗਵਤ, ਉਹਨਾਂ ਨੇ ਇੱਕ ਵੱਡਾ ਬਿਆਨ ਦਿੱਤਾ ਸੀ ਕਿ ਜਦੋਂ ਵੀ ਕੋਈ ਵਿਅਕਤੀ ਪਚੱਤਰ ਸਾਲ ਦਾ ਹੋ ਜਾਏ ਤਾਂ ਉਹਨੂੰ ਆਪਣਾ ਅਹੁਦਾ ਛੱਡ ਦੇਣਾ ਚਾਹੀਦਾ ਹੈ ਤੇ ਕਿਸੇ ਹੋਰ ਵਿਅਕਤੀ ਨੂੰ ਅੱਗੇ ਆਉਣ ਦੇਣਾ ਚਾਹੀਦਾ ਹੈ। ਤੇ ਪਿਛਲੇ ਟਾਈਮ ਦੇ ਵਿੱਚ ਨਰਿੰਦਰ ਮੋਦੀ ਤੇ ਅਮਿਤ ਸ਼ਾਹ ਖੁਦ ਵੀ ਜਿਹੜੇ ਪੁਰਾਣੇ ਬੀਜੇਪੀ ਦੇ ਲੀਡਰ ਸੀ, ਉਹਨਾਂ ਨੂੰ ਇਹੀ ਕਹਿ ਕੇ ਪਾਸੇ ਕਰਦੇ ਰਹੇ ਨੇ ਕਿ ਪਚੱਤਰ ਸਾਲ ਦੇ ਹੋ ਗਏ ਹੋ, ਹੁਣ ਬਜ਼ੁਰਗ ਅਵਸਥਾ ਹੋ ਗਈ ਹੈ, ਹੁਣ ਤੁਸੀਂ ਮਾਰਗਦਰਸ਼ਨ ਮੰਡਲ 'ਚ ਜਾਓ ਤੇ ਸਿੱਧੇ ਅਹੁਦੇ ਛੱਡੋ। ਹੁਣ ਮੋਦੀ ਸਾਹਿਬ ਪਚੱਤਰ ਸਾਲ ਦੇ ਅੱਜ ਹੋ ਗਏ ਨੇ ਤੇ ਕੀ ਹੁਣ ਉਹ ਆਰਐਸਐਸ ਦੇ ਮੁਖੀ ਦੇ ਕਹਿਣ ਮੁਤਾਬਕ ਜਾਂ ਜਿਹੜੀ ਗੱਲ ਨੂੰ ਮੋਦੀ ਸਾਹਿਬ ਤੇ ਅਮਿਤ ਸ਼ਾਹ ਖੁਦ ਮੰਨਦੇ ਰਹੇ ਆ ਉਹਦੇ ਮੁਤਾਬਕ ਹੁਣ ਆਪਣਾ ਅਹੁਦਾ ਛੱਡਣਗੇ? ਦੂਜਾ ਵੱਡਾ ਸਵਾਲ ਇਹ ਹੈ ਕਿ ਅੱਠ ਮੰਤਰੀ ਜਿਹੜੇ ਐਨਡੀਏ ਸਰਕਾਰ ਦੇ, ਉਹਨਾਂ ਨੇ ਇਕੱਠੇ ਰੂਪ 'ਚ ਅਸਤੀਫਾ ਦੇ ਦਿੱਤਾ ਹੈ। ਹੜਕੰਪ ਮਚ ਗਿਆ, ਪਰ ਗੋਦੀ ਮੀਡੀਆ ਇਸ ਖਬਰ ਤੇ ਚੁੱਪ ਹੈ। ਬਹੁਤ ਸਾਰਿਆਂ ਨੂੰ ਯਕੀਨ ਨਹੀਂ ਆਉਣਾ, ਪਰ ਖਬਰ ਜਿਹੜੀ ਹੈ, ਤੁਹਾਨੂੰ ਪਤਾ ਹੈ ਕਿ ਪਿਛਲੇ ਦਿਨੀ ਦੋ ਦਿਨ ਪਹਿਲਾਂ ਮੋਦੀ ਸਾਹਿਬ ਗਏ ਸੀਗੇ ਮਣੀਪੁਰ, ਜਿੱਥੇ ਮੋਦੀ ਸਾਹਿਬ ਦਾ ਬਹੁਤ ਵਿਰੋਧ ਹੋਇਆ, ਕਿਉਂਕਿ ਮਣੀਪੁਰ ਪਿਛਲੇ ਟਾਈਮ ਤੋਂ ਜਲ ਰਿਹਾ, ਜਦੋਂ ਦਾ ਉੱਥੇ ਗੰਦੀਆਂ ਸਿਆਸਤਾਂ ਨੇ ਦੋ ਫਿਰਕਿਆਂ ਦੇ ਵਿੱਚ ਭੇੜ ਕਰਾਇਆ ਔਰ ਜਿੱਦਾਂ ਫਿਰ ਉੱਥੇ ਔਰਤਾਂ ਨੂੰ ਨਿਰਵਸਤਰ ਕੀਤਾ ਗਿਆ, ਤਾਂ ਉਸ ਤੋਂ ਬਾਅਦ ਮੋਦੀ ਸਾਹਿਬ ਪਹਿਲੀ ਵਾਰ ਜਦੋਂ ਹੁਣ ਉੱਥੇ ਗਏ ਤਾਂ ਵੱਡਾ ਵਿਰੋਧ ਹੋਇਆ ਪ੍ਰਧਾਨ ਮੰਤਰੀ ਸਾਹਿਬ ਦਾ। ਤਾਂ ਬਿਲਕੁਲ ਉਹਦੇ ਨਾਲ ਦਾ ਹੀ ਇੱਕ ਜਿਹੜਾ ਸੂਬਾ ਹੈ ਭਾਰਤ ਦਾ, ਮੇਘਾਲਿਆ, ਉੱਥੇ ਭਾਜਪਾ ਦੇ ਗੱਠਜੋੜ ਦੇ ਨਾਲ ਐਨਪੀਪੀ ਪਾਰਟੀ ਦੀ ਐਨਡੀਏ ਦੀ ਸਰਕਾਰ ਚੱਲ ਰਹੀ ਸੀ ਤੇ ਉਹਦੇ ਵਿੱਚੋਂ ਅੱਠ ਮੰਤਰੀਆਂ ਨੇ, ਜਿਹਦੇ 'ਚ ਦੋ ਮੰਤਰੀ ਭਾਜਪਾ ਦੇ ਨੇ, ਉਹਨਾਂ ਨੇ ਅਸਤੀਫਾ ਦੇ ਦਿੱਤਾ ਹੈ। ਮਤਲਬ ਟੋਟਲ ਜਿਹੜਾ ਮੰਤਰੀ ਮੰਡਲ ਹੈ, ਉਹਦੇ ਚੋਂ ਛਿਆਹਠ ਪਰਸੈਂਟ, ਮਤਲਬ ਸੱਤਰ ਪਰਸੈਂਟ ਦੇ ਨੇੜੇ ਤੇੜੇ ਮੰਤਰੀਆਂ ਨੇ ਅਸਤੀਫੇ ਦੇ ਦਿੱਤੇ ਨੇ। ਕਿਉਂ ਦਿੱਤੇ ਨੇ? ਐਵੇਂ ਥੋੜਾ ਕੋਈ ਦਿੰਦਾ ਹੈ। ਖਲਾਰਾ ਪਿਆ ਹੋਇਆ ਉੱਥੇ ਭਾਜਪਾ ਦੇ ਨਾਲ ਵੀ ਤੇ ਦੂਜੀਆਂ ਪਾਰਟੀਆਂ ਦੇ ਨਾਲ ਵੀ, ਤੇ ਫਿਰ ਬੰਦੇ ਬਦਲਣ ਦੀ ਨੌਬਤ ਆਈ ਪਈ ਹੈ। ਇਸ ਕਰਕੇ ਜਦੋਂ ਉੱਥੇ ਇਹ ਅਸਤੀਫੇ ਹੋਏ ਨੇ ਤਾਂ ਅੱਜ ਮੋਦੀ ਸਾਹਿਬ ਦੀ ਖੁਸ਼ੀ ਦਾ ਮਜ਼ਾ ਕਿਰਕਰਾ ਹੋ ਗਿਆ। ਦੇਖੋ ਤੁਸੀਂ, ਪੂਰੀਆਂ ਅਖਬਾਰਾਂ ਅੱਜ ਭਰੀਆਂ ਪਈਆਂ ਸੀ ਫਰੰਟ ਪੇਜ ਮੋਦੀ ਸਾਹਿਬ ਨੂੰ ਜਨਮ ਦਿਨ ਦੀਆਂ ਵਧਾਈਆਂ ਦੇਣ ਦੇ ਲਈ। ਕਮਾਲ ਹੈ। ਵਧਾਈਆਂ ਬਹੁਤ ਵੱਡੇ ਜਿਹੜੇ ਉਦਯੋਗਪਤੀ ਨੇ, ਅੰਬਾਨੀ ਸਾਹਿਬ, ਅਡਾਨੀ ਸਾਹਿਬ, ਉਹਨਾਂ ਸਾਰਿਆਂ ਨੇ ਵੀ ਰੱਜ ਰੱਜ ਵਧਾਈਆਂ ਦਿੱਤੀਆਂ। ਤੇ ਸਭ ਤੋਂ ਵੱਡੀ ਵਧਾਈ ਮੈਨੂੰ ਜਿਹੜੇ ਮੁਕੇਸ਼ ਅੰਬਾਨੀ ਸਾਹਿਬ ਹੈ, ਉਹਨਾਂ ਦੀ ਲੱਗੀ ਹੈ। ਮੁਕੇਸ਼ ਅੰਬਾਨੀ ਸਾਹਿਬ ਨੇ ਇਹ ਕਿਹਾ ਕਿ ਜਦੋਂ ਤੱਕ ਭਾਰਤ ਦੀ ਆਜ਼ਾਦੀ ਨੂੰ ਸੌ ਸਾਲ ਹੋਣ, ਉਦੋਂ ਤੱਕ ਵੀ ਮੋਦੀ ਸਾਹਿਬ ਐਦਾਂ ਹੀ ਭਾਰਤ ਦੀ ਅਗਵਾਈ ਕਰਦੇ ਰਹਿਣ। ਭਲਾ ਇਹ ਉਹਨਾਂ ਨੇ ਕਿਉਂ ਆਖਿਆ? ਕਿਉਂਕਿ ਭਾਈ ਉਹਨਾਂ ਨੂੰ ਤਾਂ ਮੋਦੀ ਸਾਹਿਬ ਰਾਸ ਆਏ ਹੋਏ ਨੇ। ਉਹਨਾਂ ਲਈ ਤਾਂ ਮੋਦੀ ਸਾਹਿਬ ਜੁਗ ਜੁਗ ਜੀਣ ਤੇ ਐਦਾਂ ਹੀ ਪ੍ਰਧਾਨ ਮੰਤਰੀ ਬਣੇ ਰਹਿਣ। ਕਿਉਂ? ਕਿਉਂਕਿ ਉਹਨਾਂ ਲਈ ਰਾਸ ਆਏ ਹੋਏ ਨੇ। ਰਾਸ ਕਿਵੇਂ ਆਏ ਨੇ, ਇਹ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ। ਹੁਣ ਦੂਜੇ ਪਾਸੇ ਇੱਕ ਬਹੁਤ ਵੱਡੀ ਮਜ਼ਾ ਕਿਰਕਰਾ ਕਰਨ ਵਾਲੀ ਖਬਰ ਉਹਨਾਂ ਦੋ ਵਿਅਕਤੀਆਂ ਵੱਲੋਂ ਆਈ ਜਿਨ੍ਹਾਂ ਦੇ ਗੱਠਜੋੜ, ਜਿਨ੍ਹਾਂ ਦੀਆਂ ਫੌੜੀਆਂ ਦੇ ਸਹਾਰੇ ਮੋਦੀ ਸਾਹਿਬ ਹੋਰਾਂ ਦੀ ਕੇਂਦਰ ਸਰਕਾਰ ਚੱਲ ਰਹੀ ਹੈ। ਨਿਤਿਸ਼ ਕੁਮਾਰ ਤੇ ਚੰਦਰ ਬਾਬੂ ਨਾਇਡੂ, ਇਹ ਦੋ ਵਿਅਕਤੀ ਨੇ, ਇੱਕ ਬਿਹਾਰ ਦਾ, ਇੱਕ ਆਂਧਰਾ ਦਾ ਮੁੱਖ ਮੰਤਰੀ, ਜਿਨ੍ਹਾਂ ਦੇ ਸਹਿਯੋਗ ਨਾਲ ਕੇਂਦਰ ਸਰਕਾਰ ਐਤਕੀ ਬਣੀ ਹੈ, ਵਰਨਾ ਐਤਕੀ ਬੀਜੇਪੀ ਦੀ ਸਰਕਾਰ ਨੂੰ ਬਹੁਮਤ ਕੇਂਦਰ ਦੇ ਵਿੱਚ ਨਹੀਂ ਮਿਲਿਆ ਹੋਇਆ ਕੱਲੀ ਨੂੰ। ਹੁਣ ਕੀ ਹੋਇਆ? ਬਿਹਾਰ 'ਚ ਚੋਣਾਂ ਹੋਣ ਜਾ ਰਹੀਆਂ ਨੇ ਤੇ ਬਿਹਾਰ ਦੇ ਵਿੱਚ ਨਿਤਿਸ਼ ਕੁਮਾਰ ਰੁੱਸਦਾ ਵਿਟਰਦਾ ਨਜ਼ਰ ਆ ਰਿਹਾ। ਪਿਛਲੇ ਦਿਨੀ ਬੀਜੇਪੀ ਦਾ ਪ੍ਰਧਾਨ ਜੇਪੀ ਨੱਡਾ ਗਿਆ ਬਿਹਾਰ ਔਰ ਉੱਥੇ ਲੋਕਾਂ ਨੇ ਕੀਤਾ ਬਹੁਤ ਵੱਡਾ ਵਿਰੋਧ, ਤੇ ਜਿਹੜੇ ਨਿਤਿਸ਼ ਕੁਮਾਰ ਹੋਰਾਂ ਦੇ ਨਾਲ ਗੱਲਬਾਤ ਕਰਨ ਲਈ ਉਹ ਗਏ ਸੀ, ਉਹ ਨਿਤਿਸ਼ ਕੁਮਾਰ ਗੱਲਬਾਤ ਲਈ ਆਏ ਹੀ ਨਹੀਂ। ਔਰ ਦੂਜੇ ਪਾਸੇ ਜਿਹੜਾ ਚੰਦਰ ਬਾਬੂ ਨਾਇਡੂ ਹੈ, ਜਦੋਂ ਹੁਣ ਉਹਨੂੰ ਦੇਖ ਰਿਹਾ ਵੀ ਸਾਡੀਆਂ ਫੌੜੀਆਂ ਤੇ ਸਾਡੇ ਸਹਾਰੇ ਤਾਂ ਇਹ ਕੇਂਦਰ 'ਚ ਖੜੇ ਨੇ, ਤੇ ਨਿਤਿਸ਼ ਕੁਮਾਰ ਜਿਹੜਾ ਬਿਹਾਰ ਵਾਲਾ ਉਹ ਵੀ ਪਾਸੇ ਵਿਟਰਦਾ ਨਜ਼ਰ ਆ ਰਿਹਾ, ਤਾਂ ਚੰਦਰ ਬਾਬੂ ਨਾਇਡੂ ਵੀ ਭਾਰਾ ਪੈਣਾ ਸ਼ੁਰੂ ਹੋ ਗਿਆ। ਉਹਨੇ ਸਿੱਧਾ ਹੀ ਕਹਿਤਾ ਵੀ ਪੱਚੀ ਹਜ਼ਾਰ ਕਰੋੜ ਦੀ ਮਦਦ ਸਾਨੂੰ ਕੇਂਦਰ ਸਰਕਾਰ ਨੂੰ ਹੋਰ ਕਰਨੀ ਚਾਹੀਦੀ ਆ, ਹਾਲਾਂਕਿ ਪਿੱਛੇ ਕਈ ਹਜ਼ਾਰ ਕਰੋੜ ਉਹਨਾਂ ਨੇ ਲਏ ਨੇ, ਤੇ ਪੱਚੀ ਹਜ਼ਾਰ ਕਰੋੜ ਉਹਨੇ ਚਿੱਠੀ ਲਿਖਤੀ ਆ ਮੋਦੀ ਸਰਕਾਰ ਨੂੰ ਵੀ ਹੋਰ ਸਾਨੂੰ ਦਿਓ। ਕਹਿੰਦਾ ਜਦੋਂ ਦਾ ਟੈਰਿਫ ਹਟਾਇਆ ਅਮਰੀਕਾ ਕਰਕੇ, ਤਾਂ ਉਦੋਂ ਦਾ ਸਾਨੂੰ ਬਹੁਤ ਵੱਡਾ ਨੁਕਸਾਨ ਹੋ ਰਿਹਾ, ਕੇਂਦਰ ਸਰਕਾਰ ਸਾਡੀ ਮਦਦ ਕਰੇ। ਭਾਈ ਦੇਣਾ ਪੈ ਸਕਦਾ ਹੈ, ਕਿਉਂਕਿ ਜਿਨ੍ਹਾਂ ਦੇ ਸਹਾਰੇ ਖੜੇ ਨੇ, ਜੇ ਉਹਨਾਂ ਨੇ ਇਧਰੋਂ ਥੰਮੀ ਕੱਢ ਲਈ ਤੇ ਧੜੰਮ ਮੋਦੀ ਸਰਕਾਰ ਡਿੱਗ ਪੈਣੀ ਹੈ। ਪੰਜਾਬ ਨੂੰ ਹੜ੍ਹਾਂ 'ਚ ਡੁੱਬੇ ਨੂੰ ਵੀਹ ਹਜ਼ਾਰ ਕਰੋੜ ਨਹੀਂ ਦਿੱਤਾ, ਸਿਰਫ ਸੋਲਾਂ ਸੌ ਕਰੋੜ ਦਿੱਤਾ। ਤੇ ਉਧਰ ਉਧਰ ਹਜ਼ਾਰਾਂ ਕਰੋੜ ਦੇ ਲੰਗਰ ਪਹਿਲਾਂ ਵੀ ਲਾਏ, ਬਿਹਾਰ 'ਚ ਵੀ, ਆਂਧਰਾ ਵਾਲਿਆਂ ਨੂੰ ਵੀ, ਕਿਉਂਕਿ ਉਹਨਾਂ ਦੀਆਂ ਫੌੜੀਆਂ ਦੇ ਸਹਾਰੇ ਬੀਜੇਪੀ ਸਰਕਾਰ ਸੈਂਟਰ 'ਚ ਚੱਲ ਰਹੀ ਹੈ। ਹੁਣ ਸਵਾਲ ਵੱਡਾ ਇਹ ਹੈ ਕਿ ਕੀ ਕੱਲ ਨੂੰ ਮੋਦੀ ਸਾਹਿਬ ਪਚੱਤਰ ਸਾਲ ਦੇ ਹੋ ਕੇ ਹੁਣ ਅਸਤੀਫਾ ਦੇ ਦੇਣਗੇ? ਕੀ ਇਹ ਸੰਭਵ ਹੋਊਗਾ? ਵੇਖੋ, ਮੈਂ ਇੱਥੇ ਕਲੀਅਰ ਆ, ਨਹੀਂ ਹੋਊਗਾ, ਨਹੀਂ ਦੇਣਾ ਮੋਦੀ ਸਾਹਿਬ ਨੇ ਅਸਤੀਫਾ। ਕਿਉਂ ਦੇਣਗੇ ਭਰਾਓ? ਵੇਖੋ ਤੁਸੀਂ, ਮਸਾ ਮਸਾ ਜੁਮਲੇ ਜਮਲੇ ਸੁਣਾ ਕੇ, ਬੜਾ ਕੁਛ ਕਰਕੇ ਤੇ ਐਡੀ ਵੱਡੀ ਰਾਜ ਦੀ ਗੱਦੀ ਹੱਥ ਆਈ ਹੈ, ਐ ਕਿਵੇਂ ਅਸਤੀਫਾ ਦੇ ਦੇਣਗੇ? ਹੁਣ ਤਾਂ ਜੇ ਆਰਐਸਐਸ, ਜਿਹੜੀ ਕਿ ਬੀਜੇਪੀ ਦੀ ਮਾਂ ਕਹੀ ਜਾਂਦੀ ਹੈ, ਜੇ ਉਹ ਕੋਈ ਵੱਡਾ ਜ਼ੋਰ ਮਾਰੇ, ਬੀਜੇਪੀ ਦੇ ਅੰਦਰੋਂ ਵੀ ਕੁਝ ਹੋਵੇ, ਫੇਰ ਹੋ ਸਕਦਾ। ਤੀਜੀ ਖਬਰ ਜਿਹੜੀ ਆ, ਉਹ ਬੀਜੇਪੀ ਦੇ ਅੰਦਰੋਂ ਹੀ ਹੈ। ਬੀਜੇਪੀ ਦੇ ਕੇਂਦਰੀ ਮੰਤਰੀ, ਜਿਹੜੇ ਕਿ ਬੀਜੇਪੀ ਦੇ ਸਾਬਕਾ ਪ੍ਰਧਾਨ ਪੂਰੇ ਇੰਡੀਆ ਦੇ, ਨਿਤਿਨ ਗਡਕਰੀ, ਉਹਨਾਂ ਨੇ ਪਿਛਲੇ ਦੋ ਤਿੰਨ ਮਹੀਨਿਆਂ 'ਚ ਮੋਦੀ ਸਰਕਾਰ ਦੇ ਉਲਟ ਦੋ ਤਿੰਨ ਬਿਆਨ ਦਿੱਤੇ ਨੇ, ਜਿਨ੍ਹਾਂ ਦੇ ਉੱਪਰ ਵੱਡੇ ਸਵਾਲ ਖੜੇ ਹੁੰਦੇ ਰਹੇ। ਤੇ ਹੁਣ ਉਹਨਾਂ ਨੇ ਅੱਜ ਕੀ ਕਹਿਤਾ? ਇੱਕ ਐਸਾ ਬਿਆਨ ਦਿੱਤਾ ਜਿਹੜਾ ਕਿਹਾ ਜਾ ਰਿਹਾ, ਵੱਡੀ ਚਰਚਾ ਹੈ, ਕਈ ਮੀਡੀਆ ਅਦਾਰੇ ਕਰ ਰਹੇ ਨੇ। ਚਰਚਾ ਇਹ ਹੈ ਕਿ ਨਿਤਿਨ ਗਡਕਰੀ ਨੇ ਜਿਹੜਾ ਬਿਆਨ ਦਿੱਤਾ ਹੈ, ਇਹ ਮੋਦੀ ਸਾਹਿਬ ਦੇ ਉੱਪਰ ਹੀ ਕਮੈਂਟ ਮਾਰਿਆ ਗਿਆ ਹੈ। ਹੁਣ ਉਹਨੇ ਕਿਹਾ ਕੀ ਹੈ? ਨਿਤਿਨ ਗਡਕਰੀ ਨੇ ਕਿਹਾ, ਕਹਿੰਦਾ ਵੀ ਦੇਖੋ, ਇਹ ਠੀਕ ਹੈ ਕਿ ਇੱਥੇ ਜਿਹੜੀਆਂ ਪਛੜੀਆਂ ਸ਼੍ਰੇਣੀਆਂ ਨੇ, ਪਛੜੇ ਲੋਕ ਨੇ, ਉਹਨਾਂ ਨਾਲ ਅਨਿਆਂ ਹੋਇਆ, ਪਰ ਇੱਥੇ ਬਹੁਤ ਸਾਰੇ ਐਸੇ ਵੀ ਨੇ ਜਿਹੜੇ ਐਵੇਂ ਹੀ ਆਪਣੇ ਆਪ ਨੂੰ ਪਛੜਾ ਪਛੜਾ ਕਹਿ ਕੇ ਤੇ ਫਾਇਦੇ ਲੈਂਦੇ ਰਹੇ ਨੇ। ਤੇ ਇਹ ਗੱਲ ਕਹੀ ਕਿਹਨੇ ਸੀ? ਇਹ ਗੱਲ ਪਿਛਲੇ ਟਾਈਮ 'ਚ ਕਈ ਵਾਰ ਮੋਦੀ ਸਾਹਿਬ ਨੇ ਕਹੀ ਹੈ ਕਿ ਮੈਂ ਖੁਦ ਪਛੜੇ ਲੋਕਾਂ ਦੇ ਵਿੱਚੋਂ ਆ, ਪਛੜੀ ਸ਼੍ਰੇਣੀ ਦੇ ਵਿੱਚੋਂ ਆ। ਦੂਜੇ ਪਾਸੇ ਵੱਡੀ ਚਰਚਾ ਇਹ ਆ ਕਿ ਜਿਹੜੇ ਮੋਦੀ ਕੈਟਾਗਰੀ ਹੈ, ਇਹ ਪਛੜਿਆਂ 'ਚ ਨਹੀਂ, ਬਲਕਿ ਇਹ ਤਾਂ ਵਧੀਆ ਵਧੀਆ ਜਿਹੜੇ ਜਿਨ੍ਹਾਂ ਨੇ ਵਿਕਾਸ ਕੀਤਾ ਉਹਨਾਂ 'ਚ ਆਉਂਦੀ ਹੈ। ਹੁਣ ਸੱਚ ਤਾਂ ਨਹੀਂ ਪਤਾ, ਜੋ ਚਰਚਾ ਸੁਣ ਰਹੇ ਆ ਉਹ ਤੁਹਾਡੇ ਨਾਲ ਸਾਂਝੀ ਕਰ ਰਹੇ ਆ। ਸੋ ਮਿੱਤਰੋ, ਹੁਣ ਜੇ ਪਚੱਤਰ ਸਾਲ ਤੇ ਰਿਟਾਇਰਮੈਂਟ ਵਾਲੀ ਗੱਲ ਨੂੰ ਮੰਨੀਏ ਤਾਂ ਫਿਰ ਕੱਲ ਮੋਦੀ ਸਾਹਿਬ ਨੂੰ ਅਸਤੀਫਾ ਦੇ ਦੇਣਾ ਚਾਹੀਦਾ।
ਦੇਣਾ ਬਣਦਾ। ਵੈਸੇ ਵੀ ਪਝੱਤਰ ਸਾਲ ਤੱਕ ਵੇਖੋ ਤੁਸੀਂ, ਕੋਈ ਵੀ ਬੰਦਾ ਅਗਰ ਨੌਕਰੀ ਕਰਦਾ ਹੈ ਤਾਂ ਸਰਕਾਰਾਂ ਉਹਨੂੰ ਸੱਠ ਸਾਲ ਜਾਂ ਅਠਵੰਜਾ ਸਾਲ ਦੀ ਉਮਰ ਤੱਕ ਰਿਟਾਇਰ ਕਰ ਦਿੰਦੀਆਂ। ਵੱਧ ਤੋਂ ਵੱਧ ਤੋਂ ਵੱਧ ਕਿਸੇ ਵੀ ਨੌਕਰੀ ਦੀ ਉਮਰ ਰਿਟਾਇਰਮੈਂਟ ਪੈਂਹਠ ਸਾਲ ਹੈ। ਕਿਉਂ ਭਲਾ? ਕਹਿੰਦੇ ਜੀ ਜਦੋਂ ਬੰਦਾ ਸੱਠ ਸਾਲ ਤੱਕ ਹੋ ਜਾਂਦਾ ਹੈ, ਉਦੋਂ ਉਹ ਅੱਗੇ ਵਧੀਆ ਤਰੀਕੇ ਨਾਲ ਕੰਮ ਕਰਨ ਯੋਗ ਨਹੀਂ ਰਹਿ ਜਾਂਦਾ, ਕਿਉਂਕਿ ਉਹ ਬਜ਼ੁਰਗ ਹੋ ਜਾਂਦਾ ਹੈ, ਕਿਉਂਕਿ ਉਹਦਾ ਸਰੀਰ ਤੇ ਦਿਮਾਗ ਠੀਕ ਤਰ੍ਹਾਂ ਕੰਮ ਨਹੀਂ ਕਰ ਰਿਹਾ ਹੁੰਦਾ। ਇਸ ਕਰਕੇ ਉਹਨੂੰ ਰਿਟਾਇਰ ਕਰ ਦੇਣਾ ਚਾਹੀਦਾ ਬਜ਼ੁਰਗ ਕਰਕੇ। ਪਰ ਮੋਦੀ ਸਾਹਿਬ ਤਾਂ ਪਝੱਤਰ ਦੇ ਹੋ ਗਏ ਨੇ, ਤੇ ਜੇ ਕੋਈ ਕਲਰਕ ਜਾਂ ਛੋਟੇ-ਛੋਟੇ ਅਹੁਦਿਆਂ ਤੇ ਜਿਹੜੇ ਲੋਕ ਬੈਠੇ ਨੇ ਉਹ ਅਠਵੰਜਾ ਸਾਲ ਦੀ ਉਮਰ ਤੱਕ ਰਿਟਾਇਰ ਹੋਣੇ ਚਾਹੀਦੇ ਨੇ, ਤਾਂ ਮੋਦੀ ਸਾਹਿਬ ਪਝੱਤਰ ਸਾਲ ਦੀ ਉਮਰ ਤੱਕ ਕਿਉਂ ਨਹੀਂ? ਨਾਲੇ ਉਹ ਤਾਂ ਬਹੁਤ ਵੱਡੇ ਜ਼ਿੰਮੇਵਾਰੀ ਵਾਲੇ ਅਹੁਦੇ ਤੇ ਬੈਠੇ ਨੇ। ਉਸ ਅਹੁਦੇ ਤੇ ਬੈਠੇ ਨੇ ਮੋਦੀ ਸਾਹਿਬ ਜਿਹੜੇ ਅਹੁਦੇ ਤੇ ਬਹੁਤ ਸਰੀਰਕ ਤੇ ਦਿਮਾਗੀ ਮਿਹਨਤ ਚਾਹੀਦੀ ਹੈ, ਤੇ ਪਝੱਤਰ ਸਾਲ ਦੀ ਉਮਰ 'ਚ ਤਾਂ ਬੰਦਾ ਵਾਹਵਾ ਬੁੱਢਾ ਹੋ ਜਾਂਦਾ, ਵਾਹਵਾ ਬਜ਼ੁਰਗ ਹੋ ਜਾਂਦਾ। ਤਾਂ ਉਦੋਂ ਤੱਕ ਵੀ ਜੇ ਮੋਦੀ ਸਾਹਿਬ ਕੁਰਸੀ ਛੱਡਣ ਨੂੰ ਤਿਆਰ ਨਹੀਂ, ਤਾਂ ਫਿਰ ਜਿਹੜਾ ਇਹ ਪਹਿਲਾਂ ਗੱਲਾਂ ਹੁੰਦੀਆਂ ਰਹੀਆਂ ਬਈ ਜਦੋਂ ਜਦੋਂ ਬੀਜੇਪੀ ਦੇ ਦੂਸਰੇ ਨੇਤਾਵਾਂ ਨੂੰ ਪਾਸੇ ਹਟਾਉਣਾ ਸੀ, ਚਾਹੇ ਉਹ ਮੁਰਲੀ ਮਨੋਹਰ ਜੋਸ਼ੀ ਸੀਗੇ, ਚਾਹੇ ਉਹ ਜਿਹੜੇ ਅਡਵਾਨੀ ਸੀਗੇ, ਉਹਨਾਂ ਨੂੰ ਇਹੀ ਗੱਲਾਂ ਦੀਆਂ ਦਲੀਲਾਂ ਦੇ ਦੇ ਕੇ ਪਾਸੇ ਕੀਤਾ ਸੀ ਵੀ ਤੁਹਾਡੀ ਉਮਰ ਪਝੱਤਰ ਸਾਲ ਤੋਂ ਉੱਪਰ ਹੋ ਗਈ ਹੈ। ਮੋਦੀ ਸਾਹਿਬ ਵੀ ਪਝੱਤਰ ਦੇ ਹੋ ਗਏ ਨੇ, ਫਿਰ ਕੀ ਦੂਜਿਆਂ ਲਈ ਪੋਲੇ ਤੇ ਆਪਣੇ ਲਈ ਠੋਲੇ? ਆਹ ਸਿਧਾਂਤ ਤਾਂ ਠੀਕ ਨਹੀਂ ਹੈ। ਸੋ ਮੈਨੂੰ ਲੱਗਦਾ ਮੋਦੀ ਸਾਹਿਬ ਨੂੰ ਵੀ ਨੈਤਿਕ ਤੌਰ ਤੇ ਅਸਤੀਫਾ ਦੇ ਦੇਣਾ ਚਾਹੀਦਾ। ਯਾਰ ਬੀਜੇਪੀ 'ਚ ਹੋਰ ਵੀ ਆਗੂ ਹੈਗੇ ਨੇ, ਉਧਰ ਅਮਿਤ ਸ਼ਾਹ ਵਰਗੇ ਵੀ ਵਿਚਾਰੇ ਇਸ ਤਾਕ 'ਚ ਬੈਠੇ ਹੀ ਨੇ, ਤੇ ਕਿਸੇ ਤਰ੍ਹਾਂ ਇਦੋਂ ਵੀ ਵੱਡੀ ਕੁਰਸੀ ਮਿਲ ਜੇ। ਕੁਰਸੀ ਕਿਹਨੂੰ ਨਹੀਂ ਚਾਹੀਦੀ? ਅਮਿਤ ਸ਼ਾਹ ਨੇ ਪਿਛਲੇ ਦਿਨੀਂ ਇੱਕ ਬਿਆਨ ਦਿੱਤਾ, ਕਹਿੰਦੇ ਵੀ ਦੇਖੋ ਪਝੱਤਰ ਸਾਲ ਵਾਲਾ ਰੂਲ ਇਹ ਭਾਜਪਾ ਦੇ ਸੰਵਿਧਾਨ 'ਚ ਨਿਯਮਾਂ 'ਚ ਨਹੀਂ ਲਿਖਿਆ। ਕਹਿ ਤਾਂ ਦਿੱਤਾ ਉਹਨਾਂ ਨੇ, ਪਰ ਜੋ ਅੰਦਰੋਂ ਚਰਚਾ ਨਿਕਲ ਕੇ ਆਉਂਦੀ ਹੈ ਉਹ ਚਰਚਾ ਇਹਦੇ ਉਲਟ ਹੈ। ਕਈ ਸਾਰੇ ਮੀਡੀਆ ਅਦਾਰਿਆਂ 'ਚ ਇਹ ਚਰਚਾ ਹੋ ਰਹੀ ਹੈ ਵੀ ਅੰਦਰੋਂ ਇਹ ਚੀਜ਼ਾਂ ਨਿਕਲ ਕੇ ਆ ਰਹੀਆਂ ਨੇ ਵੀ ਅਮਿਤ ਸ਼ਾਹ ਵੀ ਇਸ ਗੱਲ ਲਈ ਤਿਆਰ ਨੇ ਵੀ ਮੋਦੀ ਸਾਹਿਬ ਹੁਣ ਆਪਣਾ ਅਹੁਦਾ ਛੱਡਣ ਤੇ ਉਹਨਾਂ ਦੇ ਅਹੁਦੇ ਤੇ ਹੋਰ ਬੰਦੇ ਨੂੰ ਬਿਠਾਇਆ ਜਾਏ। ਕਿਉਂ? ਕਿਉਂਕਿ ਅਮਿਤ ਸ਼ਾਹ ਸਾਹਿਬ ਨੂੰ ਪਤਾ ਹੈ ਬਿਠਾਇਆ ਕਿਹਨੂੰ ਜਾਏਗਾ, ਕਿਹਨੂੰ ਬਿਠਾਇਆ ਜਾਏਗਾ। ਅਮਿਤ ਸ਼ਾਹ ਉਹ ਪਹਿਲੇ ਦੋ ਤਿੰਨ ਨਾਵਾਂ 'ਚ ਹੋ ਸਕਦੇ ਨੇ ਜਿਨ੍ਹਾਂ ਨੂੰ ਪ੍ਰਧਾਨ ਮੰਤਰੀ ਦੇ ਅਹੁਦੇ 'ਤੇ ਬਿਠਾਇਆ ਜਾਵੇ, ਕਿਉਂਕਿ ਪ੍ਰਧਾਨ ਮੰਤਰੀ ਤੋਂ ਦੂਜੇ ਸਥਾਨ ਵਾਲਾ ਮੰਤਰੀ ਹੁੰਦਾ ਗ੍ਰਹਿ ਮੰਤਰੀ, ਤੇ ਗ੍ਰਹਿ ਮੰਤਰੀ ਕੌਣ ਹੈ? ਅਮਿਤ ਸ਼ਾਹ। ਇਸ ਕਰਕੇ ਅਮਿਤ ਸ਼ਾਹ ਨੂੰ ਇੰਜ ਲੱਗਦਾ ਕਿ ਮੇਰਾ ਦਾਅ ਲੱਗ ਸਕਦਾ ਹੈ।
ਪਰ ਕੀ ਹੋਏਗਾ, ਉਹ ਕਰਨਾ ਤਾਂ ਭਾਜਪਾ ਨੇ ਆ। ਇੱਕ ਗੱਲ ਮੈਂ ਇੱਥੇ ਸਪਸ਼ਟ ਕਰ ਦਿਆਂ, ਭਲਾ ਜੇ ਮੋਦੀ ਨੂੰ ਬਦਲ ਦਿੱਤਾ ਜਾਏ ਤੇ ਮੋਦੀ ਸਾਹਿਬ ਦੀ ਥਾਂ ਤੇ ਕੋਈ ਹੋਰ ਪ੍ਰਧਾਨ ਮੰਤਰੀ ਬਣਾ ਦਿੱਤਾ ਜਾਏ, ਫੇਰ ਕੀ ਫਰਕ ਪੈ ਜਾਊਗਾ? ਮੈਨੂੰ ਲੱਗਦਾ ਕੋਈ ਫਰਕ ਨਹੀਂ ਪੈਣਾ। ਜਿੰਨਾ ਟਾਈਮ ਸਿਸਟਮ ਇਹ ਹੈ, ਸਿਸਟਮ ਨੂੰ ਚਲਾਉਣ ਵਾਲੀਆਂ ਨੀਤੀਆਂ ਇਹ ਹੈ, ਜਿੰਨਾ ਟਾਈਮ ਰਾਜਨੀਤਿਕ ਪਾਰਟੀਆਂ ਦੇ ਪਿੱਛੇ ਫੰਡਿੰਗ ਕਰਨ ਵਾਲੇ ਉਹ ਕਾਰਪੋਰੇਟ ਘਰਾਣੇ ਨੇ, ਜਿਹੜੇ ਅੱਜ ਮੋਦੀ ਸਾਹਿਬ ਨੂੰ ਖੂਬ ਵਧਾਈਆਂ ਦੇ ਰਹੇ ਸੀ, ਤਾਂ ਉਦੋਂ ਤੱਕ ਜਿਹੜੀ ਮਰਜ਼ੀ ਬੀਜੇਪੀ ਚੋਂ ਜਿਹੜਾ ਮਰਜ਼ੀ ਬੰਦਾ ਮੋਦੀ ਦੀ ਥਾਂ ਤੇ ਪ੍ਰਧਾਨ ਮੰਤਰੀ ਲਾ ਦਿਓ, ਉਹਨੇ ਉਹੀ ਨੀਤੀਆਂ ਹੀ ਅੱਗੇ ਚਲਾਉਣੀਆਂ ਨੇ ਜਿਹੜੀਆਂ ਨੀਤੀਆਂ ਬੀਜੇਪੀ ਨੇ ਬਣਾਈਆਂ ਨੇ ਔਰ ਜਿਹੜੀਆਂ ਨੀਤੀਆਂ ਪਿੱਛੇ ਜਿਹੜੇ ਬੈਠੇ ਫੰਡਿੰਗ ਕਰਨ ਵਾਲੇ ਲੋਕ ਨੇ ਉਹ ਚਾਹੁੰਦੇ ਨੇ। ਭਾਵੇਂ ਕਾਂਗਰਸ ਦੀ ਗੱਲ ਕਰ ਲਓ, ਕਾਂਗਰਸ ਦੀ ਸਰਕਾਰ ਵੀ ਜੇ ਅੱਜ ਭਲਾ ਆ ਜਾਏ ਫਿਰ ਕੀ ਫਰਕ ਪੈ ਜਾਊਗਾ? ਅੱਗੇ ਬਹੁਤ ਵਾਰ ਕਾਂਗਰਸ ਦੀ ਸਰਕਾਰ ਸੈਂਟਰ 'ਚ ਰਹੀ ਹੈ, ਉਦੋਂ ਵੀ ਇਹੋ ਹੀ ਨੀਤੀਆਂ, ਇਹੋ ਹੀ ਪਾਲਿਸੀਆਂ, ਇਹੋ ਹੀ ਨਿਯਮ ਲਾਗੂ ਹੁੰਦੇ ਰਹੇ। ਉਹਨਾਂ ਦੇ ਪਿੱਛੇ ਵੀ ਵੱਡੇ ਕਾਰਪੋਰੇਟ ਘਰਾਣੇ ਨੇ ਤੇ ਇਹਨਾਂ ਦੇ ਪਿੱਛੇ ਵੀ ਫੰਡਿੰਗ ਕਰਨ ਵਾਲੇ ਵੱਡੇ ਕਾਰਪੋਰੇਟ ਘਰਾਣੇ ਨੇ। ਇਲੈਕਸ਼ਨ ਬੌਂਡਸ ਵਾਲਾ ਮੁੱਦਾ ਸੁਪਰੀਮ ਕੋਰਟ 'ਚ ਉੱਠਿਆ, ਉਦੋਂ ਸਾਰੇ ਦੇਸ਼ ਨੂੰ ਪਤਾ ਲੱਗਾ ਵੀ ਕਿਵੇਂ ਹਜ਼ਾਰਾਂ ਕਰੋੜ ਰੁਪਈਆ ਵੱਡੇ ਵੱਡੇ ਜਿਹੜੇ ਕਾਰੋਬਾਰੀ ਕਹਿ ਦਿਓ ਜਾਂ ਕਾਰਪੋਰੇਟ ਘਰਾਣੇ ਕਹਿ ਦਿਓ, ਉਹ ਇਹਨਾਂ ਪਾਰਟੀਆਂ ਨੂੰ ਚੋਣ ਫੰਡ ਵਜੋਂ ਦਿੰਦੇ ਨੇ ਤੇ ਫਿਰ ਉਹਨਾਂ ਦੇ ਫੰਡ ਨਾਲ ਚੋਣਾਂ ਲੜ ਕੇ ਇਹ ਪਾਰਟੀਆਂ ਆਮ ਲੋਕਾਂ ਲਈ ਕੀ ਕਰ ਸਕਦੀਆਂ ਨੇ, ਇਹ ਤੁਸੀਂ ਚੰਗੀ ਤਰ੍ਹਾਂ ਸੋਚ ਸਕਦੇ ਹੋ, ਵਿਚਾਰ ਸਕਦੇ ਹੋ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ, ਬਹੁਤ ਮਿਹਰਬਾਨੀ।